ਹਾਂਜੀ, 8ਵੀਂ ਜਮਾਤ ਦੇ ਪਿਆਰੇ ਵਿਦਿਆਰਥੀਓ, ਬੇਟਾ ਤੁਹਾਡੀ ਅੱਜ ਆਪਾਂ 5th sheet ਦਾ ਸੋਲਿਊਸ਼ਨ ਦੇਖਾਂਗੇ। ਪਹਿਲੀਆਂ 4 ਸ਼ੀਟਾਂ ਦੇ ਸੋਲਿਊਸ਼ਨ ਤੁਸੀਂ ਦੇਖ ਲਏ, ਜੇ ਨਹੀਂ ਵੇਖੇ ਤਾਂ ਆਪਣੇ ਚੈਨਲ ਦੇ ਉੱਤੇ ਮੌਜੂਦ ਨੇ, ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਇੱਕ ਗੱਲ ਇਹ ਜ਼ਰੂਰ ਹੈ ਵੀ ਲਗਭਗ ਇੱਦਾਂ ਦੇ ਸਵਾਲ ਹੀ ਆਪਣੇ 6ਵੀਂ 'ਚ ਨੇ ਅਤੇ 7ਵੀਂ 'ਚ ਵੀ ਨੇ, ਉਹਨਾਂ ਨੂੰ ਤੁਸੀਂ ਜ਼ਰੂਰ ਦੇਖਣਾ। ਖਾਸ ਤੌਰ 'ਤੇ ਜਿਹੜੇ ਪਰਸੈਂਟੇਜ ਵਾਲੇ ਸਵਾਲ ਨੇ, ਉਹ 9th ਦੇ ਵਿੱਚ ਪੂਰੇ 15 ਦੇ 15 ਸਵਾਲ ਹੀ ਪਰਸੈਂਟੇਜ ਨਾਲ ਸੰਬੰਧਿਤ ਨੇ, ਤੁਸੀਂ ਉੱਥੋਂ ਵੀ ਦੇਖ ਸਕਦੇ ਹੋ। ਜਿਹੜੇ ਬੱਚੇ ਕੁਝ ਵਧੀਆ ਸਿੱਖਣਾ ਚਾਹੁੰਦੇ ਨੇ, ਉਹ 6ਵੀਂ, 7ਵੀਂ ਅਤੇ 9th ਦੀ ਵੀਡੀਓ ਵੀ ਨਾਲ ਦੇਖ ਲੈਣ, ਤਾਂ ਕਿ ਤੁਹਾਨੂੰ ਪੂਰੀ ਤਰ੍ਹਾਂ ਤਿਆਰੀ ਹੋ ਸਕੇ। ਦਿੱਤੇ ਵਰਗ ਵਿੱਚ ਕਿੰਨੇ ਪ੍ਰਤੀਸ਼ਤ ਹੀ ਹਿੱਸਾ ਰੰਗਦਾਰ ਹੈ, ਸ਼ੇਡਡ ਪੋਰਸ਼ਨ? ਤਾਂ ਦੇਖੋ ਟੋਟਲ ਡੱਬੀਆਂ ਕਿੰਨੀਆਂ ਨੇ, 1, 2, 3, 4। ਇਸ ਲੋਟ ਵੀ 4 ਨੇ, ਇਸ ਲੋਟ ਵੀ 4 ਨੇ, ਤਾਂ ਟੋਟਲ ਡੱਬੀਆਂ ਕਿੰਨੀਆਂ? ਚੌਕਮ ਚੌਕੀ 16। ਤੇ ਜੋ ਸ਼ੇਡਡ ਡੱਬੀਆਂ ਕਿੰਨੀਆਂ ਨੇ, ਸ਼ੇਡਡ ਕਾਊਂਟ ਕਰੀਏ, 1, 2, 3, 4, 5, 6, ਤਾਂ 6 ਹੈਗੀਆਂ ਰੰਗਦਾਰ, 16 ਕੁੱਲ ਨੇ, ਗੁਣਾ ਕਰ ਦਈਏ 100 ਨਾਲ, ਕਿਉਂਕਿ ਜਦੋਂ ਵੀ ਪੁੱਤ ਪ੍ਰਤੀਸ਼ਤ ਕੱਢਣਾ ਤਾਂ 100 ਨਾਲ ਗੁਣਾ ਕਰਨਾ, ਤੇ ਜਦੋਂ ਪ੍ਰਤੀਸ਼ਤ ਲੱਗਿਆ ਹੋਵੇ ਪਰ ਆਪਾਂ ਹਟਾ ਦੇਣਾ ਤਾਂ 100 ਤੇ ਭਾਗ ਕਰਨਾ, ਇਹ ਯਾਦ ਰੱਖਣਾ। 3 8, ਤਾਂ ਕਿੰਨਾ ਗਿਆ? 300 ਬਟੇ 8। ਇਹਨੂੰ 4 ਤੇ ਵੰਡੀਏ, 75 ਬਟੇ 2, 75 ਬਟੇ 2 ਹੁੰਦਾ 37.5%। ਤਾਂ ਆਨਸਰ ਕਿੰਨਾ ਆ ਗਿਆ? 37.5%, ਯਾਨੀ ਕਿ ਆਪਸ਼ਨ ਨੰਬਰ ਤੀਜੀ ਤੁਸੀਂ ਨੇ ਟਿਕ ਕਰ ਦੇਣੀ ਹੈ। ਠੀਕ ਹੈ। ਜੇਕਰ A ਅਤੇ B ਧਨਾਤਮਕ ਸੰਪੂਰਨ ਸੰਖਿਆਵਾਂ ਨੇ, ਪੋਜ਼ੀਟਿਵ ਇੰਟੀਜਰ ਨੇ, ਤਾਂ ਸੋਲਿਊਸ਼ਨ ਲਈਏ ਕਿਹਦਾ? AX ਜੋੜ ਬਰਾਬਰ B ਦਾ, ਤਾਂ x ਬਰਾਬਰ ਕੀ ਹੁੰਦਾ? B ਬਟੇ A। ਇਹ ਤਾਂ ਹੋ ਗਿਆ ਹੱਲ। ਹੁਣ ਇਹ ਹੱਲ ਦੱਸੋ, B ਕੀ ਹੈ? ਜੋੜ ਦਾ। A ਵੀ ਕੀ ਹੈ? ਜੋੜ ਦਾ। ਜੋੜ ਨੂੰ ਜੋੜ ਤੇ ਵੰਡੀਏ ਤਾਂ ਰਕਮ ਵੀ ਕੀ ਆਊਗੀ? ਜੋੜ ਦੀ ਹੀ ਆਊਗੀ, ਯਾਨੀ ਕਿ ਧਨਾਤਮਕ ਆਊਗੀ, ਤਾਂ ਪਹਿਲੀ ਰਕਮ ਦੇ ਉੱਤੇ ਤੁਸੀਂ ਟਿੱਕ ਲਗਾ ਦੇਣਾ। ਜੇ ਸਿੱਧਾ b ਬਟੇ a ਲਿਖਿਆ ਹੁੰਦਾ ਫਿਰ ਤਾਂ ਆਪਾਂ ਉਹ 'ਤੇ ਵੀ ਟਿੱਕ ਲਾ ਆਉਂਦੇ, ਪਰ ਇੱਥੇ b ਬਟੇ ਕਾਹਦਾ ਗਾ? ਘਟਾਓ ਦਾ, ਇਹ ਨਹੀਂ ਲਾਉਣਾ। A person's monthly household budget is 11,000 rupees. He spent 15% on vegetable. He started growing vegetable in his home garden and his expenditure on vegetable is now 8%. 11,000 ਰੁਪਏ ਮੰਥਲੀ ਬਜਟ ਸੀ, 15% ਉਹਦੇ ਵਿੱਚੋਂ ਸਬਜ਼ੀਆਂ ਤੇ ਖਰਚਾ ਹੋ ਜਾਂਦਾ ਸੀ, ਪਰ ਹੁਣ ਉਹਨਾਂ ਨੇ ਸਬਜ਼ੀਆਂ ਘਰੇ ਉਗਾਉਣ ਲੱਗ ਗਏ, ਜਿਹਦੇ ਨਾਲ ਖਰਚਾ ਕੇਵਲ ਕਿੰਨਾ ਰਹਿ ਗਿਆ? 8%। ਦੱਸੋ ਕਹਿੰਦੇ ਉਹਦੀ ਮਹੀਨੇ ਬਾਅਦ ਬਚਤ ਕਿੰਨੀ ਹੋ ਗਈ? ਪਹਿਲਾਂ ਖਰਚਾ ਕਿੰਨਾ ਹੁੰਦਾ ਸੀ? 15%, ਹੁਣ ਕਿੰਨਾ ਹੁੰਦਾ? 8%, ਯਾਨੀ ਕਿ ਬਚਤ ਕਿੰਨੀ ਹੋ ਗਈ ਉਹਦੀ? 7%। 7% ਕਿਹਦੀ ਹੋ ਗਈ?
ਟੋਟਲ ਆਮਦਨ ਦੀ। ਟੋਟਲ ਆਮਦਨ ਕਿੰਨੀ ਸੀ? 11,000 ਰੁਪਏ। ਤਾਂ 7% ਕੱਢਣਾ ਕਿਹਦਾ? 11,000 ਦਾ। ਹੁਣ ਤੁਹਾਡਾ ਸਵਾਲ ਬਿਲਕੁਲ ਛੇਵੀਂ ਦਾ ਬਣ ਗਿਆ, 7000, 7% ਬਟੇ 100, ਕਿਉਂਕਿ ਪਰਸੈਂਟ ਹਟਾਇਆ ਮੈਨੇ, ਗੁਣਾ ਕਰਨਾ 11,000, 0 0, 7 ਗੁਣਾ 11 77, ਮਗਰ ਲੱਗ ਗਈ 0। ਤਾਂ ਟੋਟਲ ਬਚਤ ਕਿੰਨੀ ਹੋਊਗੀ ਜੀ? 770 ਰੁਪਏ। 770 ਭਾਵ ਚੌਥੀ ਆਪਸ਼ਨ। ਥੋੜਾ ਟ੍ਰਿਕੀ ਸਵਾਲ ਹੈ। ਆਫਟਰ ਸੈਲਿੰਗ 12 ਔਰੇਂਜ, 12 ਸੰਤਰੇ 50 ਰੁਪਈਆਂ ਦੇ ਵੇਚਦਾ ਤੇ ਉਹਨੂੰ ਘਾਟਾ ਕਿੰਨਾ ਹੁੰਦਾ? 20%। 50 ਰੁਪਈਆਂ ਦੇ 12 ਸੰਤਰੇ ਵੇਚ ਕੇ 20% ਘਾਟਾ ਹੋ ਜਾਂਦਾ। 50 ਰੁਪਈਆਂ ਦੇ ਕਿੰਨੇ ਸੰਤਰੇ ਵੇਚੇ? ਵੇਚਣੇ 50 ਦੇ ਹੀ ਨੇ, ਕਿ ਉਹਨੂੰ 20% ਕੀ ਹੋ ਜੇ? ਲਾਭ ਹੋ ਜੇ। ਚਲੋ ਆਪਾਂ ਸਵਾਲ ਨੂੰ ਥੋੜਾ ਸਟਾਰਟ ਕਰਦੇ ਹਾਂ। 12 ਸੰਤਰੇ ਕਿੰਨੇ ਦੇ ਨੇ? ਬਰਾਬਰ 50 ਰੁਪਏ ਦੇ ਵੇਚੇ। ਵੇਚੇ ਮਤਲਬ ਸੈਲਿੰਗ ਪ੍ਰਾਈਸ 50, 12 ਸੰਤਰਿਆਂ ਦਾ ਸੈਲਿੰਗ ਪ੍ਰਾਈਸ ਕਿੰਨਾ? 50 ਰੁਪਏ। ਤਾਂ ਹੁਣ ਆਪਾਂ ਦੇਖਣਾ 12 ਸੰਤਰੇ ਕਿੰਨੇ ਦੇ ਖਰੀਦੇ, ਖਰੀਦ ਮੁੱਲ ਜਿਹਨੂੰ ਆਪਾਂ CP ਕਹਿ ਦਿੰਦੇ, ਕਿਹਦਾ? 12 ਸੰਤਰਿਆਂ ਦਾ, ਕਿਉਂਕਿ ਉੱਥੇ ਕਿਹੜਾ ਆਪਾਂ ਇੰਨਾ ਵੱਡਾ ਸੋਲਵ ਕਰਨਾ। 50 ਗੁਣਾ 100 ਬਟੇ 100 ਘਟਾਓ 20। ਕਿਉਂ? ਕਿਉਂਕਿ ਘਾਟਾ ਕਿੰਨਾ ਸੀ? 20%। ਤੇ ਫਾਰਮੂਲਾ ਹੁੰਦਾ SP ਗੁਣਾ 100 ਬਟੇ 100 ਘਟਾਓ ਹਾਨੀ। ਜੇ ਲਾਭ ਹੋਵੇ ਤਾਂ ਲਾਭ ਜੁੜ ਜਾਂਦਾ, ਜੇ ਹਾਨੀ ਹੋਵੇ ਤਾਂ ਹਾਨੀ ਘਟ ਜਾਂਦੀ। ਤਾਂ ਇੱਥੋਂ ਆਪਣਾ ਕਿੰਨਾ ਆ ਗਿਆ? 50 ਗੁਣਾ 100 ਬਟੇ 80, 0 0 ਘਟ ਗਈ, 4 ਤੇ ਘਟਿਆ 25, 2, ਯਾਨੀ ਕਿ ਕਿੰਨਾ ਆ ਗਿਆ? 125 ਬਟੇ 2। ਯਾਨੀ ਕਿ 125 ਬਟੇ 2 ਦਾ ਮਤਲਬ ਹੁੰਦਾ 62.5 ਰੁਪਏ। ਇੰਨਾ ਤੁਸੀਂ ਨੋਟ ਕਰ ਲਓ। ਮਤਲਬ 12 ਸੰਤਰੇ ਬੰਦੇ ਨੇ ਕਿੰਨੇ ਦੇ ਖਰੀਦੇ ਸੀ? 62.5 ਰੁਪਈਆਂ ਦੇ। ਹੁਣ ਆਪਾਂ ਵੇਚਣੇ ਨੇ 12 ਸੰਤਰੇ, ਕਿੰਨੇ ਦੇ ਵਿਕਣਗੇ? 12 ਸੰਤਰੇ ਦਾ ਵੇਚ ਮੁੱਲ। ਵੇਚ ਮੁੱਲ ਕਿਵੇਂ ਨਿਕਲਦਾ ਹੁੰਦਾ? ਖਰੀਦ ਮੁੱਲ ਗੁਣਾ 100 ਜੋੜ ਲਾਭ, ਲਾਭ ਉਹੀ 20% ਹੋਣਾ, ਬਟੇ 100। ਲਾਭ ਹੋਣਾ ਤਾਂ ਜੁੜਨਾਗਾ, ਹਾਨੀ ਹੋਣੀ ਹੈ ਤਾਂ ਘਟਣੀ ਹੈ। ਤਾਂ ਕਿੰਨਾ ਬਣ ਗਿਆ? 62.50 ਗੁਣਾ 120 ਬਟੇ 100। ਇਹ ਕੱਟ ਗਿਆ 5 ਤੇ 6 5, 5 ਤੇ ਕੱਟਿਆ ਕਿੰਨਾ ਆ ਗਿਆ? 12.50।
12.50 ਨੂੰ ਜਦੋਂ 6 ਨਾਲ ਗੁਣਾ ਕਰਾਂਗੇ ਤਾਂ ਕਿੰਨਾ ਆ ਜੂ ਤੁਹਾਡਾ? 75 ਰੁਪਏ। ਤਾਂ 12 ਸੰਤਰੇ ਹੁਣ ਉਹਦੇ ਕਿੰਨੇ ਰੁਪਈਆਂ ਦੇ ਵਿਕ ਰਹੇ ਨੇ? 75 ਰੁਪਈਆਂ ਦੇ। ਇੱਥੋਂ ਤੱਕ ਸਮਝ ਲੱਗ ਗਿਆ? 12 ਸੰਤਰੇ, ਚਲੋ ਮੈਂ ਪੁੱਠਾ ਲਿਖਦਾ, 75 ਰੁਪਏ ਦੇ ਸੰਤਰੇ ਕਿੰਨੇ ਵਿਕਦੇ ਨੇ? 12। ਜਿਹੜੇ ਸੰਤਰੇ ਆਪਾਂ ਵੇਚਣੇ ਕਿੰਨੇ ਦੇ ਨੇ? 50 ਦੇ। ਉਹਨੇ ਕਿਹਾ ਨਾ should sell for rupee 50, ਤਾਂ 50 ਸੰਤਰੇ 50 ਰੁਪਏ ਦੇ ਵੇਚਣੇ ਨੇ, ਗਿਣਤੀ ਪੁੱਛੀ, ਆਪਾਂ 75 ਦੇ ਕੱਢ ਲਏ, ਤਾਂ 1 ਰੁਪਏ ਦੇ ਕਿੰਨੇ ਸੰਤਰੇ ਵਿਕੇ? ਯੂਨਿਟ ਮੈਥਡ ਲਾ ਰਿਹਾ, 12 ਬਟੇ 75, ਤੇ ਆਪਾਂ ਨੂੰ ਪੁੱਛੇ ਕਿੰਨੇ ਦੇ ਨੇ? 50 ਰੁਪਏ ਦੇ ਸੰਤਰੇ। ਕੋਈ ਅਦਰਵਾਈਜ਼ ਬੜਾ ਟਿਪੀਕਲ ਦਾ ਲੰਬਾ ਬਹੁਤ ਸਵਾਲ ਚਲਾ ਜਾਂਦਾ। ਗੁਣਾ 50, ਤਾਂ ਵੰਡਿਆ ਗਿਆ 25 ਤੇ 25 ਦੂਣੀ 50, 25 ਤੀਆ 75, 3 ਇੱਕ 3, 3 ਚੌਕੇ 12, ਤਾਂ 4 ਦੂਣੀ ਕਿੰਨਾ ਆ ਗਿਆ? 8 ਸੰਤਰੇ। ਤਾਂ 50 ਰੁਪਏ ਦੇ ਪਹਿਲਾਂ ਜਿਹੜੇ 12 ਸੰਤਰੇ ਵੇਚੀ ਜਾਂਦਾ ਸੀ ਬੰਦਾ, ਹੁਣ ਉਹਨੇ ਲਾਭ ਕਮਾਉਣ ਵਾਸਤੇ ਕਿੰਨੇ ਦੇ ਵੇਚਣੇ ਸ਼ੁਰੂ ਕਰਤੇ? 50 ਰੁਪਈਆਂ ਦੇ ਸਿਰਫ 8 ਸੰਤਰੇ ਵੇਚਣੇ ਸ਼ੁਰੂ ਕਰਤੇ। 8 ਸੰਤਰੇ ਭਾਵ ਤੀਜੀ ਆਪਸ਼ਨ ਤੇ ਟਿੱਕ ਲਗਾ ਦੇਣਾ। ਸੇਮ ਸਵਾਲ ਤੁਹਾਡਾ 8ਵੀਂ ਦੇ ਵਿੱਚ ਹੈ, ਆ ਸੌਰੀ, 9th ਦੇ ਵਿੱਚ ਹੈ। ਮੈਂ ਇਸੇ ਕਰਕੇ ਤੁਹਾਨੂੰ ਕਿਹਾ ਸੀ ਵੀ ਉਹ ਵੀਡੀਓ ਜ਼ਰੂਰ ਦੇਖ ਲਿਓ। ਕਿਸੇ ਸੰਖਿਆ ਦਾ, ਕਿਸੇ ਮਤਲਬ x ਦਾ ਕਿੰਨੇ ਪਰਸੈਂਟ? 75। X ਦਾ 75%, ਉਹਦੇ ਵਿੱਚ ਕੀ ਜੋੜਿਆ ਜਾਵੇ? 75, ਕਿ ਨਤੀਜੇ ਵਿੱਚ ਕੀ ਸੰਖਿਆ ਆ ਜੇ? ਉਹੀ ਆ ਜੇ, ਉਹੀ ਭਾਵ x। X ਦਾ ਮਤਲਬ ਗੁਣਾ 75 ਬਟੇ 100 ਪਲੱਸ 75 ਬਰਾਬਰ ਹੈ x। Tricky ਸਵਾਲ ਆ ਥੋੜ੍ਹਾ ਜਿਹਾ। 25 ਦੇ ਵੰਡਿਆ 3, 25 ਵੰਡਿਆ 4, 3x ਬਟੇ 4 ਜੋੜ 75 ਬਰਾਬਰ ਹੈ x। ਤਾਂ 75 ਬਰਾਬਰ ਕਿੰਨਾ ਹੋ ਗਿਆ? X ਘਟਾਓ 3x ਬਟੇ 4। ਹੁਣ x ਹੈ ਜਿਹੜਾ, ਇਹਨੂੰ ਕੀ ਲਿਖ ਲਓ? 4 ਬਟੇ 4। ਠੀਕ ਹੈ, 4 ਬਟੇ 4 ਇੱਕੋ ਹੀ ਹੁੰਦਾ। ਹੁਣ ਚਾਰਾਂ ਚੋਂ ਕੱਢਿਆ, ਕਿੰਨਾ ਬਚ ਗਿਆ? X ਬਟੇ 4। ਤਾਂ x ਬਟੇ 4 ਦੀ ਵੈਲਿਊ ਕਿੰਨੀ ਹੋਗੀ? 75। ਦੇਖੋ, x ਬਟੇ 4 75, ਤਾਂ x ਕਿੰਨਾ ਹੋ ਗਿਆ? 75 ਗੁਣਾ 4, 75 ਚੌਕਾ ਕਿੰਨਾ ਹੁੰਦਾ? 300। ਤਾਂ ਉਹ ਸੰਖਿਆ ਜਿਹੜੀ ਸੀ ਆਪਾਂ ਨੂੰ ਲੋੜੀਂਦੀ, ਉਹ ਕਿੰਨੀ ਸੀ? 300। ਤਾਂ 300 ਉੱਤੇ ਤੁਸੀਂ ਟਿੱਕ ਲਗਾ ਦੇਣੀ। ਦੋ ਵਿਅਕਤੀਆਂ ਦੀ ਉਚਾਈ ਹੈ 1.5 ਮੀਟਰ ਤੇ 75 ਸੈਂਟੀਮੀਟਰ। ਉਚਾਈਆਂ ਦਾ ਅਨੁਪਾਤ, ਅਨੁਪਾਤ ਦੀ ਗੱਲ ਜਦੋਂ ਕਰਦੇ ਹਾਂ, ਰੇਸ਼ੋ ਪੁੱਛਿਆ ਉਹਨਾਂ ਨੇ ਹਾਈਟ ਦੀ, ਤਾਂ ਉਹਦੇ ਵਾਸਤੇ ਜਿਹੜੀ ਯੂਨਿਟ ਆ ਉਹ ਸੇਮ ਹੋਣੀ ਚਾਹੀਦੀ, ਮੀਟਰ ਤੇ ਸੈਂਟੀਮੀਟਰ ਨਹੀਂ ਹੋਣੇ ਚਾਹੀਦੇ। ਤਾਂ ਇਹਨੂੰ ਤਾਂ ਆਪਾਂ ਸੈਂਟੀਮੀਟਰ ਹੀ ਰੱਖ ਲੈਂਦੇ ਹਾਂ। 1.5 ਮੀਟਰ ਨੂੰ ਆਪਾਂ ਕੀ ਬਣਾ ਦਿੰਦੇ ਹਾਂ? 150 ਸੈਂਟੀਮੀਟਰ। 1 ਮੀਟਰ 'ਚ 100 ਸੈਂਟੀਮੀਟਰ ਹੁੰਦੇ ਤਾਂ 1.5 ਮੀਟਰ 'ਚ ਕਿੰਨੇ ਹੋਣਗੇ? 150। ਹੁਣ ਕੋਈ ਚੱਕਰ ਹੀ ਨਹੀਂ, 150 ਅਨੁਪਾਤ 75, 75 ਤੇ ਵੰਡ ਦਿਓ 2 ਅਨੁਪਾਤ 1, ਬਸ ਇੰਨਾ ਹੀ ਕੰਮ ਹੈ। 2 ਅਨੁਪਾਤ 1 ਜਿੱਥੇ ਨਜ਼ਰ ਆਉਂਦਾ ਤੁਸੀਂ ਆਨਸਰ ਲਗਾ ਦੇਣਾ, ਅਦਰਵਾਈਜ਼ ਨਹੀਂ। ਬਸ ਸਿਰਫ ਇੰਨੇ ਹੀ ਸੀ। ਇਹਨੂੰ ਆਈਂ ਰੱਖਣਾ, ਇਹਨੂੰ ਕਿੰਨਾ ਬਣਾ ਦੇਣਾ? 150। ਜੇ ਵਧੀਆ ਲੱਗ ਰਿਹਾ, ਸਮਝ ਲੱਗ ਰਿਹਾ ਫਿਰ ਬੇਟਾ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤਾਂ ਜੋ ਅਗਲੀਆਂ ਸ਼ੀਟਾਂ ਦੇ ਸੋਲਿਊਸ਼ਨ ਵੀ ਤੁਹਾਨੂੰ ਮਿਲਦੇ ਰਹਿਣ। ਕੋਈ ਫਾਰਮਰ ਹੈ, ਕਿਸਾਨ ਹੈ, ਉਹਨੇ 4 out of 5 equal strips of his land for wheat, ਪੰਜ ਹਿੱਸੇ ਕਰ ਲਏ ਆਪਣੀ ਜ਼ਮੀਨ ਦੇ, ਜ਼ਮੀਨ ਦੇ ਪੰਜ ਬਰਾਬਰ ਪੱਟੀਆਂ ਕਰ ਲਈਆਂ, ਵਿੱਚੋਂ ਚਾਰ 'ਚ ਕੀ ਕਰਤਾ? ਕਣਕ ਬੀਜਤੀ, ਤੇ ਜਿਹੜੀ ਕੁੱਲ ਜ਼ਮੀਨ ਹੈ ਉਹਦੇ ਸੱਤਵੇਂ ਹਿੱਸੇ 'ਚ ਕੀ ਬੀਜਤੀ? ਮੱਕੀ। ਹੁਣ ਮੈਂ ਮੰਨ ਲਈ ਉਹਦੀ ਜ਼ਮੀਨ ਕਿੰਨੀ ਹੈ? X। X ਦੇ 4/5 ਭਾਗ 'ਚ ਕੀ ਬੀਜਤਾ? ਕਣਕ। ਤੇ ਸੱਤਵੇਂ ਹਿੱਸੇ 'ਚ ਕੀ ਬੀਜਤੀ? ਮੱਕੀ। ਦੱਸੋ ਜ਼ਮੀਨ ਦਾ ਕਿੰਨਾ ਹਿੱਸਾ ਬਚ ਗਿਆ? ਟੋਟਲ ਜ਼ਮੀਨ ਕਿੰਨੀ ਸੀ? X। ਤਾਂ X ਦੇ ਵਿੱਚੋਂ ਜਿੰਨੀ ਬੀਜਤੀ ਉਹ ਘਟਾ ਦਿਓ। X ਦੇ ਵਿੱਚੋਂ ਜਿੰਨੀ ਬੀਜਤੀ ਉਹ ਕੀ ਕਰ ਦਿਓ? ਘਟਾ ਦਿਓ। ਤਾਂ x minus, ਜਦੋਂ ਇਹਨਾਂ ਨੂੰ ਮੈਂ ਕਰੂੰਗਾ ਤਾਂ ਇਹਦਾ ਲਘੁੱਤਮ ਆ ਜਾਊਗਾ 35। 5 ਤੇ 7 ਦਾ ਬਟਰਫਲਾਈ ਮੈਥਡ ਜਿਹਨੂੰ ਕਹਿੰਦੇ, 28x ਜੋੜ 5x, ਤਾਂ x ਘਟਾਓ 33x ਬਟੇ 35। ਤੇ ਇਹਨੂੰ ਜਦੋਂ ਮੈਂ ਹੱਲ ਕਰੂੰਗਾ ਕਿੰਨਾ ਜੀ ਨੀਚੇ? 35, 35x ਘਟਾਓ 33x, ਤਾਂ ਕਿੰਨਾ ਬਚ ਗਿਆ ਮੇਰੇ ਕੋਲ? 2x ਬਟੇ 35। ਤਾਂ ਪੂਰੀ ਜ਼ਮੀਨ ਕਿੰਨੀ ਸੀ? X। ਬਚ ਕਿੰਨੀ ਗਈ? 2x ਬਟੇ 35। ਮਤਲਬ ਕਿੰਨਵਾਂ ਹਿੱਸਾ ਬਚ ਗਈ? 2 ਬਟੇ 35ਵਾਂ ਹਿੱਸਾ ਬਚ ਗਈ। X ਦਾ 2 ਬਟੇ 35x, ਤਾਂ ਕਿੰਨਵਾਂ ਹਿੱਸਾ ਹੋ ਗਿਆ? 2 ਬਟੇ 35x। ਸਮਝ ਲੱਗ ਗਿਆ? I bought fruits, ਮੈਨੇ ਫਰੂਟ ਖਰੀਦੇ, ਕਿੰਨੇ ਰੁਪਏ ਦੇ? 27 ਰੁਪਏ ਤੇ 3/4, 3/4 ਦਾ ਮਤਲਬ ਹੁੰਦਾ 75 ਪੈਸੇ, ਇੰਨੇ ਦੇ ਮੈਨੇ ਫਲ ਖਰੀਦੇ। ਸਬਜ਼ੀਆਂ ਕਿੰਨੇ ਦੇ ਖਰੀਦੀਆਂ? 10 ਰੁਪਈਏ ਤੇ 25 ਪੈਸੇ ਦੀਆਂ। ਤਾਂ ਦੁਕਾਨਦਾਰ ਨੂੰ ਮੈਂ 50 ਰੁਪਏ ਦਾ ਨੋਟ ਦਿੱਤਾ, ਦੱਸੋ ਮੈਨੂੰ ਕਿੰਨੇ ਮਿਲਣਗੇ? ਹੁਣ ਮੇਰਾ ਕੁੱਲ ਖਰਚਾ ਕਿੰਨਾ ਹੋ ਗਿਆ ਫਲਾਂ ਤੇ ਤੇ ਸਬਜ਼ੀਆਂ ਤੇ? ਇਹਨਾਂ ਨੂੰ ਜੋੜ ਦੇਣਾ, 27 ਤੇ 10 37 ਤੇ 1 38 ਰੁਪਈਏ। ਤਾਂ ਮੇਰੇ ਕੁੱਲ ਕਿੰਨੇ ਖਰਚੇ ਹੈਗੇ? 38 ਰੁਪਈਏ। ਨੋਟ ਕਿੰਨਾ ਫੜਾਇਆ ਸੀ ਮੈंने? 50 ਦਾ। 50 ਚੋਂ 38 ਘਟਾਏ, ਕਿੰਨੇ ਬਚ ਗਏ? 12 ਰੁਪਈਏ। ਸਿੰਪਲ ਸਵਾਲ ਸੀ, ਤਾਂ ਇਹਦਾ ਆਨਸਰ ਕੀ ਲਾਉਣਾ? 12 ਰੁਪਈਏ।
ਇੱਕ ਟ੍ਰੇਨ ਦਾ ਮਾਡਲ ਹੈ, ਉਹਨੇ ਕੀ ਕਹਿੰਦਾ ਟ੍ਰੇਨ ਦੇ ਮਾਡਲ ਦੇ ਵਿੱਚ? ਹੁਣ ਸਭ ਨੂੰ ਪਤਾ ਟ੍ਰੇਨ ਵੱਡੀ ਹੈ, ਜੇ ਕਾਗਜ਼ ਤੇ ਬਣਾਉਣੀ ਪੈ ਜੇ ਫਿਰ ਥੋੜ੍ਹਾ ਬਣੂ, ਪਰ 0.01 ਸੈਂਟੀਮੀਟਰ ਨੂੰ ਮੈਂ 1 ਮੀਟਰ ਦੇ ਬਰਾਬਰ ਰੱਖ ਲਿਆ। ਲਿਖਿਆ ਇੱਥੇ 1 ਮੀਟਰ ਬਰਾਬਰ ਕਿਹਦੇ ਹੈ? 0.01 ਸੈਂਟੀਮੀਟਰ। ਹੁਣ ਕਹਿੰਦੇ ਜੇ ਟ੍ਰੇਨ 3.5 ਸੈਂਟੀਮੀਟਰ ਲੰਬੀ ਬਣ ਜੇ ਕਾਗਜ਼ ਦੇ ਉੱਤੇ, ਤਾਂ ਉਹਦੀ ਐਕਚੁਅਲ ਲੰਬਾਈ ਕਿੰਨੀ ਹੈ, ਅਸਲ ਲੰਬਾਈ ਕਿੰਨੀ ਹੈ? ਤਾਂ ਬੜਾ ਹੀ ਸੌਖਾ ਸਵਾਲ ਹੈ। 3.5 ਨੂੰ 0.01 ਤੇ ਵੰਡ ਦੇਣ, ਬਸ ਇੰਨਾ ਹੀ ਕੰਮ। ਇਹ ਸੀ ਕਾਗਜ਼ ਤੇ, ਇਹ ਵੀ ਕਾਗਜ਼ ਤੇ, ਠੀਕ ਹੈ। ਐਕਚੁਅਲ ਲੰਬਾਈ ਤੁਹਾਡੀ ਨਿਕਲ ਆਊਗੀ। 3.5 ਨੂੰ ਬਲ 35/10 ਲਿਖ ਲਓ, 0.01 ਨੂੰ ਕੀ ਲਿਖ ਦਿਓ? 1/100। ਬਟੇ 100 ਸੀ, 100 ਉੱਪਰ ਚਲਾ ਗਿਆ, 0 ਨਾਲ 0 ਕੱਟ ਗਈ, ਕਿੰਨਾ ਆ ਗਿਆ? 350 ਮੀਟਰ। ਕਿੰਨਾ ਆ ਗਿਆ? 350 ਮੀਟਰ। ਬਾਕੀ ਤੁਹਾਨੂੰ ਮੈਂ ਹੋਰ ਵੀ ਤਰੀਕੇ ਨਾਲ ਸਮਝਾ ਦਿੰਦਾ। ਹੁਣ ਥੋੜ੍ਹੀ ਜਿਹੀ ਦਿੱਕਤ ਸੀ ਵਿਚਾਲੇ। 0.01 ਸੈਂਟੀਮੀਟਰ ਕਿੰਨੇ ਦੇ ਬਰਾਬਰ ਹੈ? 1 ਮੀਟਰ ਦੇ। ਤੇ ਜੇ ਆਪਾਂ 1 ਸੈਂਟੀਮੀਟਰ ਲੈ ਲਈਏ, ਕਿਹਦੇ ਬਰਾਬਰ ਹੋਊਗਾ? ਦੋਨੇ ਪਾਸੇ 100 ਨਾਲ ਗੁਣਾ ਕਰ ਦਿਓ 100 ਮੀਟਰ ਦੇ, ਤਾਂ 3.5 ਸਮ ਕਿਹਦੇ ਬਰਾਬਰ ਹੋਊਗਾ? 100 ਗੁਣਾ 3.5। ਦੋਨੇ ਪਾਸੇ 3.5 ਨਾਲ ਗੁਣਾ ਕਰਦੇ ਨੇ, ਤਾਂ ਵੀ ਇੱਥੋਂ ਵੀ ਤੁਹਾਡਾ ਕਿੰਨਾ ਆਜੂ? 350 ਮੀਟਰ। ਜਿੱਦਾਂ ਤੁਹਾਨੂੰ ਸੌਖਾ ਲੱਗੇ ਉੱਦਾਂ ਤੁਸੀਂ ਕਰ ਸਕਦੇ ਹੋ। ਦੋਨੇ ਮੈਥਡ ਮੈਂ ਤੁਹਾਨੂੰ ਦੱਸਤੇ, ਠੀਕ ਹੈ। ਅੰਬਿਕਾ ਕੋਈ ਕੁੜੀ ਹੈ, ਉਹਨੇ ਸਕੋਰ ਕੀਤੇ ਅੱਡ ਅੱਡ ਪੇਪਰਾਂ ਦੇ ਵਿੱਚ। ਮੈਥ 'ਚ 99% ਲੈਤੇ, ਹਿੰਦੀ 'ਚ 76 ਲੈਤੇ, ਅੰਗਰੇਜ਼ੀ 'ਚ 61 ਲੈਤੇ, ਫਿਰ 84, ਫਿਰ 95। ਮਤਲਬ 100 100 ਚੋਂ ਲੈਤੇ। ਕੁੱਲ ਅੰਕ ਵੀ ਲਿਖਿਆ ਸੀ। ਜੇਕਰ ਹਰੇਕ ਵਿਸ਼ੇ ਦੇ ਅੰਕ ਕਿੰਨੇ ਹੋਣ? 100। ਜੇ ਪਰਸੈਂਟ ਨਾ ਵੀ ਲਿਖਦੇ ਤਾਂ ਵੀ 100 ਚੋਂ ਹੀ ਸੀ। ਦੱਸੋ ਉਹਦੇ ਟੋਟਲ ਕਿੰਨੇ ਪਰਸੈਂਟ ਬਣ ਗਏ? ਤਾਂ ਪਹਿਲਾਂ ਸਾਰੇ ਅੰਕਾਂ ਦਾ ਲਾ ਲਓ ਜੋੜ। ਸਾਰੇ ਅੰਕ ਮਤਲਬ 99 ਜੋੜ 76 ਜੋੜ 61, ਆਹ ਵਾਲੇ ਪੁੱਤ 84 ਜੋੜ 95, ਸਾਰਿਆਂ ਜੋੜ ਕਰੀਏ ਕਿੰਨਾ ਬਣ ਜੂ? 99 ਤੇ 61 160। ਥੋੜ੍ਹਾ ਜ਼ਬਾਨੀ ਦੱਸ ਰਿਹਾ, ਇਹਨਾਂ ਦੋਨਾਂ ਜੋੜ ਵੀ ਜ਼ਬਾਨੀ ਹੋ ਜੂ। 7 ਤੇ 6 15, 160 ਜੋੜ 95, 160 160 320 ਹੁੰਦੇ ਨੇ, 320 ਜੋੜ 95 ਬਣ ਗਏ 415। ਹੁਣ ਉਹਦੇ ਟੋਟਲ ਨੰਬਰ ਕਿੰਨੇ ਆਏ ਸੀ? 415। ਕਿੰਨਿਆਂ ਚੋਂ ਆਏ? 100, 200, 300, 400 ਤੇ 500 ਚੋਂ। ਹੁਣ ਆਪਾਂ ਕੱਢਣੇ ਪਰਸੈਂਟ, ਗੁਣਾ ਲਾ ਦਿਓ 100, 0 0 9 0, 5 ਏਕਮ 5, ਕਿੰਨਾ ਬਚ ਗਿਆ? 83%। ਉਹਦੇ ਕੁੱਲ ਮਿਲਾ ਕੇ ਕਿੰਨੇ ਪਰਸੈਂਟ ਆਏ? 83% ਭਾਵ ਦੂਜੀ ਆਪਸ਼ਨ ਦੇ ਉੱਤੇ ਟਿੱਕ ਲਗਾ ਦੇਣਾ।
ਕਹਿੰਦੇ ਚਾਕ ਆ ਕੋਈ, ਉਹਦੇ ਵਿੱਚ 10% ਕੈਲਸ਼ੀਅਮ ਹੁੰਦਾ, 3% ਕਾਰਬਨ ਹੁੰਦਾ, 12% ਕੀ ਹੁੰਦੀ ਹੈ? ਆਕਸੀਜਨ। ਹੁਣ ਆਪਾਂ ਨੇ find the amount of carbon and calcium। ਜਾਣ ਬੁੱਝ ਕੇ ਇਹਨਾਂ ਨੇ ਕੀ ਕੀਤਾ? ਕਾਰਬਨ ਨੂੰ ਪਹਿਲਾਂ ਲਿਖਤਾ, ਧਿਆਨ ਰੱਖਿਓ, ਕੈਲਸ਼ੀਅਮ ਨੂੰ ਬਾਅਦ ਚੋਂ ਲਿਖਤਾ। ਕਿੰਨੇ ਚ ਪੁੱਛਿਆ? 2.5 ਕਿਲੋ ਚੌਕ 'ਚ। ਹੁਣ ਚੌਕ ਕਿੰਨਾ ਹੈ? 3, 2.5 ਕਿਲੋ। ਆਪਣੇ ਕੋਲ ਕਾਰਬਨ ਕਿੰਨੀ ਹੈ? ਪਹਿਲਾਂ ਕਾਰਬਨ ਪੁੱਛੀ ਹੈ। 3% ਕਾਹਦਾ? 2.5 ਕਿਲੋ ਦਾ। 3% ਕਾਹਦਾ? 2.5 ਕਿਲੋ ਦਾ। ਪਰ ਧਿਆਨ ਨਾਲ ਦੇਖੋ, ਸਾਰਾ ਕੁਝ ਗ੍ਰਾਮਾਂ 'ਚ ਲਿਖਿਆ ਹੋਇਆ, ਤਾਂ 2.5 ਕਿਲੋ ਭਾਵ 2500 ਗ੍ਰਾਮ। 3% ਸੀ, 3% 3 ਗੁਣਾ 2500, ਪਰਸੈਂਟ ਹਟਾਓ, ਬਟੇ ਲਾਓ 100, 0 0 ਨਾਲ 0, ਤਾਂ ਕਿੰਨਾ ਆ ਗਿਆ? 75 ਗ੍ਰਾਮ। ਸਿੱਧਾ ਕਾਰਬਨ ਤੋਂ ਹੀ ਤੁਹਾਡਾ ਹੱਲ ਹੋ ਜਾਣਾ। ਕਾਰਬਨ ਕਿੰਨਾ ਨਿਕਲਿਆ? 75 ਗ੍ਰਾਮ। 75 ਗ੍ਰਾਮ ਕੇਵਲ ਪਹਿਲੀ ਆਪਸ਼ਨ 'ਚ ਹੀ ਹੈ ਤੇ ਤੁਹਾਡਾ ਆਨਸਰ ਆਜੂ। ਸਿਰਫ ਚੈੱਕ ਕਰਨ ਵਾਸਤੇ ਕਰ ਸਕਦੇ ਹੋ। ਕੈਲਸ਼ੀਅਮ 2.5 ਕਿਲੋ ਮਤਲਬ 2500 ਗ੍ਰਾਮ ਗੁਣਾ 10 ਵੰਡੇ 100, 0 0 0 0, ਕਿੰਨਾ ਆ ਗਿਆ? 250 ਗ੍ਰਾਮ। ਦੇਖੋ, ਫਿਰ ਦੋਨੋਂ ਹੀ ਆਪਣੇ ਆਨਸਰ ਮਿਲ ਗਏ। ਆਕਸੀਜਨ ਦੀ ਕੋਈ ਲੋੜ ਨਹੀਂ ਸੀ, ਪੁੱਛਿਆ ਨਹੀਂ ਸੀ ਆਪਣੇ ਤੋਂ। ਤਾਂ ਆਨਸਰ ਹੈ ਪਹਿਲੀ ਆਪਸ਼ਨ। ਦੋ ਅੰਕਾਂ ਦੇ ਸੰਖਿਆ ਦੇ ਦਹਾਈ ਸਥਾਨ ਦਾ ਅੰਕ ਇਕਾਈ ਸਥਾਨ ਦੇ ਅੰਕ ਨਾਲੋਂ 3 ਵੱਧ ਹੈ। ਦਹਾਈ ਵਾਲਾ ਜਿਹੜਾ ਸਥਾਨ ਹੈ, ਉਹ ਇਕਾਈ ਨਾਲੋਂ ਕਿੰਨਾ ਵੱਧ ਹੈ? 3। ਮੰਨ ਲਓ ਇਕਾਈ ਵਾਲਾ ਕਿੰਨਾ ਹੈ? B, ਤੇ ਦਹਾਈ ਵਾਲਾ ਕਿੰਨਾ ਵੱਧ ਹੈ? 3 ਵੱਧ। 3 ਮਤਲਬ ਪਲੱਸ 3। ਹੁਣ ਦਹਾਈ ਵਾਲਾ ਦਾ ਹੋ ਗਿਆ B ਜੋੜ 3, ਇਕਾਈ ਵਾਲਾ ਕਿੰਨਾ ਹੋ ਗਿਆ? B। ਹੁਣ ਆਪਣੇ ਤੋਂ ਪੁੱਛਿਆ ਸੰਖਿਆ, ਤਾਂ ਸੰਖਿਆ ਬੇਟਾ ਕਿਵੇਂ ਬਣਦੀ ਹੁੰਦੀ ਹੈ? ਜਿਹੜਾ ਦਹਾਈ ਵਾਲਾ ਅੰਕ ਹੈ, ਉਹਨੂੰ ਹਮੇਸ਼ਾ 10 ਨਾਲ ਕੀ ਕਰ ਦੇਣਾ ਆਪਾਂ? ਗੁਣਾ। ਇਕਾਈ ਵਾਲਾ ਵਿੱਚ ਸਿੱਧਾ ਜੋੜ ਦਿੰਦੇ। 10 b ਜੋੜ 30 ਕੋ 10 ਨੂੰ b ਨਾਲ ਗੁਣਾ ਕੀਤਾ 10 b, 10 ਗੁਣਾ 3 ਕੀਤਾ 30, ਤੇ 10 ਤੇ 1 11 b ਜੋੜ 30। ਜਿੱਥੇ 11 b ਜੋੜ 30 ਦਿਖ ਰਿਹਾ, ਉਹ ਤੁਹਾਡਾ ਕੀ ਹੈ? ਆਨਸਰ। ਯਾਨੀ ਕਿ ਪਹਿਲੀ ਆਪਸ਼ਨ ਤੇ ਟਿਕ ਲਗਾ ਤੁਸੀਂ ਦੇਣਾ। ਬੜਾ ਇੱਕ ਵਧੀਆ ਸਵਾਲ ਹੈ। Radha takes some flower in a basket and visit three temples one by one. ਪਹਿਲਾਂ ਪਹਿਲੇ ਮੰਦਰ ਗਈ, ਫਿਰ ਦੂਜੇ ਮੰਦਰ ਗਈ, ਫਿਰ ਤੀਜੇ ਮੰਦਰ ਗਈ। ਜਿੱਥੇ ਵੀ ਜਾਂਦੀ ਹੈ, she offers half of the flower from the basket. ਜਿੰਨੇ ਵੀ ਉਹਦੀ ਟੋਕਰੀ 'ਚ ਫੁੱਲ ਨੇ, ਉਹਦਾ ਅੱਧਾ ਚੜ੍ਹਾ ਦਿੰਦੀ ਹੈ। ਤੇ ਅੰਤ ਵਿੱਚ ਕਿੰਨੇ ਫੁੱਲ ਰਹਿ ਗਏ ਉਹਦੇ ਕੋਲੇ? ਤਿੰਨ ਫੁੱਲ ਰਹਿ ਗਏ। ਆਹ ਪਹਿਲਾ ਮੰਦਰ, ਦੂਜਾ ਮੰਦਰ, ਤੀਜਾ ਮੰਦਰ। ਤੀਜੇ ਮੰਦਰ ਤੋਂ ਬਾਹਰ ਨਿਕਲ ਰਹੀ ਹੈ, ਤਾਂ ਕਿੰਨੀ ਟੋਕਰੀ 'ਚ ਰਹਿ ਗਏ ਉਹਦੇ ਕੋਲ ਫੁੱਲ? ਤਿੰਨ।
ਇਹਦਾ ਮਤਲਬ ਪਹਿਲੇ ਤੀਜੇ ਮੰਦਰ 'ਚ ਕਿੰਨੇ ਫੁੱਲ ਸੀ? 6 ਸੀ, ਤਦੇ 3 ਰਹੇ, ਕਿਉਂਕਿ ਅੱਧੇ ਤਾਂ ਚੜਾਈ ਦਿੰਦੀ ਹੈ। ਉਦੋਂ ਪਹਿਲੇ ਮੰਦਰ 'ਚ ਕਿੰਨੇ ਸੀ? 6 ਕਿਉਂ ਰਹੇ? ਇੱਥੇ ਕਿੰਨੇ ਸੀ? 12। ਤੇ ਪਹਿਲੇ ਮੰਦਰ 'ਚ ਕਿੰਨੇ ਸੀ? 24। ਤਾਂ ਸਟਾਰਟਿੰਗ 'ਚ ਉਹਦੇ ਕੋਲ 24 ਫੁੱਲ ਸੀ, ਪਹਿਲੇ ਮੰਦਰ 'ਚ ਉਹਨੇ 12 ਚੜਾਤੇ, ਕਿੰਨੇ ਬਚ ਗਏ? 12। ਦੂਜੇ ਮੰਦਰ 'ਚ 6 ਚੜਾਤੇ, ਕਿੰਨੇ ਬਚ ਗਏ? 6। ਤੀਜੇ ਮੰਦਰ 'ਚ ਕਿੰਨੇ ਚੜਾਤੇ? 3। ਤੇ ਉਹਦੇ ਬਚ ਗਏ ਕਿੰਨੇ? 3। ਇਹ ਹੈ ਬੜਾ ਸੌਖਾ ਤੇ ਜ਼ਬਾਨੀ ਤਰੀਕਾ। ਕਿੰਨੇ ਫੁੱਲ ਆ ਗਏ? 24। ਪਰ ਕਈ ਟੀਚਰ ਇਦਾਂ ਕਰਾਉਂਦੇ ਨੇ ਵੀ ਮੰਨ ਲਓ ਉਹਦੇ ਕੋਲ ਫੁੱਲ ਕਿੰਨੇ ਸੀ? X। ਪਹਿਲੇ ਮੰਦਰ 'ਚ ਕਿੰਨੇ ਚੜਾਤੇ? X ਬਟੇ 2 ਪਹਿਲੇ ਮੰਦਰ 'ਚ। ਦੂਜੇ ਮੰਦਰ 'ਚ ਇਹਦਾ ਅੱਧਾ x ਬਟੇ 4। ਤੀਜੇ ਮੰਦਰ 'ਚ ਇਹਦਾ ਵੀ ਅੱਧਾ x ਬਟੇ 8। ਜਿੰਨੇ ਤੀਜੇ ਮੰਦਰ ਚੜਾਏ ਉਨੇ ਉਹਦੇ ਕੋਲ ਬਚਣੇ ਚਾਹੀਦੇ ਨੇ। ਬਚੇ ਕਿੰਨੇ? 3। ਤੇ ਇੱਥੋਂ ਵੀ 8 ਤੀਆ ਕਰਾਂਗੇ ਤਾਂ ਕਿੰਨਾ ਆ ਜਾਊਗਾ? 24 ਆ ਜਾਊ। ਤਾਂ ਜਿੱਦਾਂ ਮਰਜ਼ੀ ਤੁਸੀਂ ਕਰ ਸਕਦੇ ਹੋ। ਮੈਨੂੰ ਉਹ ਤਰੀਕਾ ਪਹਿਲੇ ਵਾਲਾ ਜ਼ਿਆਦਾ ਸੌਖਾ ਲੱਗਿਆ, ਬਾਕੀ ਤੁਹਾਡੀ ਮਰਜ਼ੀ ਹੈ। 34 ਨੂੰ ਦੋ ਭਾਗਾਂ 'ਚ ਵੰਡਣਾ ਹੈ। ਇੱਦਾਂ ਵੰਡਣਾ ਹੈ ਕਿ ਇੱਕ ਭਾਗ ਦਾ 4/7 ਦੂਜੇ ਭਾਗ ਦੇ 2/5 ਦੇ ਬਰਾਬਰ ਹੋਵੇ। ਹੁਣ ਪਹਿਲਾਂ ਸਮਝੋ, 34 ਦੇ ਦੋ ਹਿੱਸੇ ਕਰਨੇ ਆ। ਇੱਕ x ਹੋ ਗਿਆ ਤਾਂ ਦੂਜਾ ਕਿੰਨਾ ਹੋ ਗਿਆ? 34 ਘਟਾਓ x। ਇਹਦਾ ਕਰਨਾ 4/7 ਭਾਗ ਕਿਹਦੇ ਬਰਾਬਰ ਹੈ? ਇਹਦੇ 2/5 ਦੇ। ਇਹ ਬਣ ਗਈ ਤੁਹਾਡੀ ਸਮੀਕਰਨ। ਸਮਝ ਲੱਗੀ? 34 ਸੀ, 34 ਦੇ ਦੋ ਹਿੱਸੇ ਕਰਨੇ, ਇੱਕ x ਕਰ ਲਿਆ, ਦੂਜਾ ਕਿੰਨਾ ਕਰ ਲਿਆ? 34 ਘਟਾਓ x। ਇਹਦਾ 4/7 ਦੂਜੇ ਦੇ ਕਿੰਨਾ? 2/5 ਦੇ ਬਰਾਬਰ ਹੈ। ਤਾਂ 4/7 x ਬਰਾਬਰ ਹੋ ਗਿਆ 2/5 ਗੁਣਾ 34 ਘਟਾਓ x। ਦੁਬਾਰਾ ਲਿਖਦਾ, 4/7 x। ਹੁਣ 2/5 ਨੂੰ ਗੁਣਾ ਕਰਨੀ 34 ਨਾਲ, 68/5 ਮਾਈਨਸ 2/5 x। ਜਿਹੜਾ ਬਰੈਕਟ ਸੀ ਉਹਨੂੰ ਮੈਂ ਖੋਲ ਲਿਆ। ਐਕਸਾਂ ਵਾਲੇ ਇੱਕ ਪਾਸੇ, ਜੋੜ 2/5 x ਬਰਾਬਰ 68/5। ਤਾਂ ਜਦੋਂ ਇਹਨਾਂ ਮੈਂ ਬਟਰਫਲਾਈ ਮੈਥਡ ਨਾਲ ਜੋੜ ਕੀਤਾ ਤਾਂ ਉਹਦੇ ਬਣ ਜੂ 35, 4 7 28 x plus 14 x। 28 ਨੂੰ ਉਰੇ ਆਉਂਦਾ, ਇੱਕ ਮਿੰਟ, 5 ਚੌਕਾ 20 x plus 14 x ਬਰਾਬਰ 68/5। 20 ਤੇ 14 ਹੁੰਦੇ ਨੇ, ਲਾਈਨ ਮਾਰ ਲਈ, 34x ਬਟੇ 35 ਬਰਾਬਰ ਆ ਗਿਆ 68/5। ਤਾਂ x ਦਾ ਮੁੱਲ ਕਿੰਨਾ ਬਣ ਗਿਆ? ਮੈਂ ਇੱਕ ਵਾਰੀ ਇਹਨੂੰ ਅਰੇਂਜ ਕਰ, ਚਲੋ 34 ਏਕਮ 34, 34 ਦੂਣਾ 68, 5 ਏਕਮ 5, 7 5 35। ਠੀਕ ਹੈ, ਤਾਂ 7 ਉਧਰ ਚਲਾ ਜਾਊਗਾ, x ਬਰਾਬਰ ਕਿੰਨਾ ਹੋ ਗਿਆ? 2 ਗੁਣਾ 7। ਤਾਂ x ਬਰਾਬਰ ਕਿੰਨਾ ਬਣ ਗਿਆ? 14। ਤਾਂ ਜਿਹੜੀ ਸੰਖਿਆ ਸੀ ਉਹ ਕਿੰਨੀ ਬਣ ਗਈ ਮੇਰੇ ਕੋਲੇ? 14। ਤਾਂ 34 ਦੇ ਜਿਹੜੇ ਭਾਗ ਸੀ ਉਹ 'ਚ ਇੱਕ ਭਾਗ ਕਿੰਨਾ ਸੀ? 14, ਤੇ ਦੂਜਾ ਕਿੰਨਾ ਬਚ ਗਿਆ? 20। ਕਲੀਅਰ ਹੈ? ਅਰੇਂਜ ਕਰਦਾ। ਤਾਂ ਪਹਿਲਾ ਭਾਗ 14, ਦੂਜਾ ਭਾਗ 20। ਸਿੰਪਲੀ ਯਾਦ ਰੱਖਣਾ, 34 ਦੇ ਦੋ ਭਾਗ ਕਰਨੇ, ਇੱਕ x, ਇੱਕ 34 ਘਟਾਓ x। ਇਹਦੀ ਗੁਣਾ ਕਰਨੀ ਹੈ 4/7 ਨਾਲ, ਇਹਦੀ ਗੁਣਾ ਕਰਨੀ ਹੈ 2/5 ਨਾਲ। ਦੋਨਾਂ ਨੂੰ ਰੱਖਣਾ ਆਪਸ 'ਚ ਬਰਾਬਰ, ਇੰਨਾ ਹੀ ਕੰਮ ਹੈ। ਉਸ ਤੋਂ ਬਾਅਦ ਕੱਲੀ ਸਮੀਕਰਨ ਹੱਲ ਕੀਤੀ ਹੈ। ਲਾਸਟ ਸਵਾਲ ਅੱਜ ਦਾ। ਪ੍ਰੀਤ ਦੀ ਉਮਰ ਅਬਦੁਲ ਦੀ ਉਮਰ ਤੋਂ 6 ਸਾਲ ਵੱਧ ਹੈ। ਪ੍ਰੀਤ ਵੱਡੀ ਹੈ, ਅਬਦੁਲ ਕੀ ਹੈ? ਛੋਟਾ। ਤਾਂ ਅਬਦੁਲ ਨੂੰ ਮੈਂ x ਲੈ ਲਿਆ, ਪ੍ਰੀਤ ਕਿੰਨਾ ਹੋ ਗਿਆ ਫਿਰ? 6 ਜੋੜ x, ਕਿਉਂਕਿ 6 ਸਾਲ ਵੱਧ ਹੈ। ਹੁਣ ਕਹਿੰਦੇ 6 ਸਾਲ ਪਹਿਲਾਂ ਪ੍ਰੀਤ ਦੀ ਉਮਰ ਅਬਦੁਲ ਦੀ ਉਮਰ ਦਾ 4 ਗੁਣਾ ਸੀ। 6 ਸਾਲ ਪਹਿਲਾਂ ਅਬਦੁਲ ਕਿੰਨਾ ਸੀ? x ਘਟਾਓ 6, ਤੇ ਪ੍ਰੀਤ ਕਿੰਨਾ ਸੀ? x, ਤੇ ਉਹ 4 ਗੁਣਾ, ਛੋਟਾ ਕਿਹੜਾ ਹੈ? x ਘਟਾਓ 6। ਤੇ ਜੇ ਇਹਨੂੰ ਮੈਂ 4 ਨਾਲ ਗੁਣਾ ਕਰ ਦੂੰ ਤਾਂ ਰਕਮ ਕੀ ਹੋ ਜੂ? ਬਰਾਬਰ ਹੋ ਜੂ, ਕਿਉਂਕਿ ਅਬਦੁਲ ਕੀ ਹੈ? ਛੋਟਾ ਹੈ, ਪ੍ਰੀਤ ਕੀ ਹੈ? 4 ਗੁਣਾ। ਆਹ ਪ੍ਰੀਤ ਹੈ, ਆਹ ਕੀ ਹੈ? ਅਬਦੁਲ। ਹੁਣ ਅਬਦੁਲ ਤਾਂ ਛੋਟਾ ਹੈ, ਛੋਟੇ ਨੂੰ ਗੁਣਾ ਕਰਾਂਗੇ ਫੇਰ ਹੀ ਬਰਾਬਰ ਹੋਊਗਾ, ਨਹੀਂ ਕਿਵੇਂ ਬਰਾਬਰ ਹੋਊ? ਹੁਣ ਹੱਲ ਕਰ ਲਓ, x ਬਰਾਬਰ ਹੈ 4x ਘਟਾਓ 24, x ਘਟਾਓ 4x ਬਰਾਬਰ ਹੈ ਘਟਾਓ 24, ਘਟਾਓ 3x ਬਰਾਬਰ ਹੈ ਘਟਾਓ 24, ਘਟਾਓ ਨਾ ਘਟਾਓ ਕੱਟ ਗਿਆ, ਤੇ x ਬਰਾਬਰ ਕਿੰਨਾ ਆ ਗਿਆ? 8। ਹੁਣ x ਕੌਣ ਸੀ? ਅਬਦੁਲ। x ਕੌਣ ਸੀ? ਅਬਦੁਲ। ਤਾਂ ਅਬਦੁਲ ਕਿੰਨੇ ਸਾਲਾਂ ਦਾ ਹੋ ਗਿਆ? 8 ਸਾਲ ਦਾ। ਤਾਂ ਪ੍ਰੀਤ 6 ਸਾਲ ਵੱਡਾ ਸੀ, ਭਾਵ ਕਿੰਨੇ ਦਾ ਹੋ ਗਿਆ? 14 ਸਾਲਾਂ ਦਾ। ਹੁਣ ਉਹਨਾਂ ਨੇ ਪੁੱਛਿਆ ਪ੍ਰੀਤ ਅਤੇ ਅਬਦੁਲ ਦੀ ਉਮਰ। ਪ੍ਰੀਤ ਵੱਡਾ 14 ਸਾਲਾਂ ਦਾ ਹੈ, ਪ੍ਰੀਤ ਮੂਹਰੇ ਧਿਆਨ ਦੇਣਾ, ਤਾਂ ਆਨਸਰ ਆ ਗਿਆ 14 ਅਤੇ 8 ਸਾਲ। ਉਮੀਦ ਹੈ ਤੁਹਾਨੂੰ ਸਮਝ ਲੱਗ ਗਿਆ ਹੋਊ ਸਾਰਾ। ਵਧੀਆ ਲੱਗਿਆ ਲਾਈਕ ਕਰ ਲਿਓ, ਸਬਸਕ੍ਰਾਈਬ ਕਰ ਲਿਓ। Thank you.